ਪੰਜਾਬ ਸਰਕਾਰ ਨੇ ਬਹੁਤ ਵੱਡੇ ਉਪਰਾਲੇ ਕੀਤੇ ਨੇ।
ਕੀ ਹੈ, ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ ਦੇ ਵਿੱਚ ਟੀਚਰ ਦੋ ਹੈ, ਅਜੇ ਤੱਕ ਇੱਥੇ ਨੀਂਹ ਪੱਥਰ ਤਾਂ ਨਹੀਂ ਰੱਖਿਆ ਗਿਆ। ਜੇ ਰੱਖਿਆ ਵੀ ਜਾਵੇਗਾ ਤਾਂ ਫਿਰ ਉਹ ਟੀਚਰ ਪੂਰੇ ਤਾਂ, ਮੈਡਮ 2 ਮਿੰਟ ਜੀ, ਸ਼ਾਇਦ ਜੇ ਨੀਂਹ ਪੱਥਰ ਰੱਖਿਆ ਵੀ ਜਾਂਦਾ ਤਾਂ ਟੀਚਰ ਪੂਰੇ ਤਾਂ ਮੇਰੇ ਖਿਆਲ ਨਾਲ ਇੱਥੋਂ ਨਹੀਂ ਕਰਨਗੇ, ਨੀਂਹ ਪੱਥਰ ਰੱਖਣ ਜ਼ਰੂਰ ਆਉਣਗੇ।
ਕਰੋੜ ਰੁਪਏ ਦੀ ਰਾਸ਼ੀ ਅਸੀਂ ਜਾਰੀ ਕੀਤੀ ਹੈ 24-25 ਦੇ ਵਿੱਚ, ਜਿਹਦੇ ਚ ਬੱਚਿਆਂ ਦਾ ਜਿਹੜਾ ਐਜੂਕੇਸ਼ਨ ਦਾ ਸਟਾਈਪੈਂਡ ਹੈ, ਬੱਚਿਆਂ ਦਾ ਵਜ਼ੀਫਾ ਹੈ, ਉਹਦੇ ਲਈ 45 ਕਰੋੜ ਰੁਪਈਆ।
ਪਾਰਟੀ ਦੇ ਬੰਦੇ, ਉਹਨਾਂ ਨੇ ਵੀ ਕਿਹਾ ਜੀ ਮੈਡਮ ਮੰਗ ਰੱਖੋ। ਮੈਂ ਕਿਹਾ ਮੰਗ ਸਾਡੀ ਇੱਕੋ ਹੀ ਆ ਵੀ ਸਾਨੂੰ ਟੀਚਰ ਦਿਓ, ਵੀ ਜਿੰਨੀ ਸਾਡੇ ਤੋਂ ਸਟਰੈਂਥ ਹੈ।
NNR news ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੂਬਾ ਸਰਕਾਰ ਲਗਾਤਾਰ ਸਕੂਲਾਂ ਨੂੰ ਬਣਾ ਰਹੀ ਹੈ ਸਮਾਰਟ ਸਕੂਲ, ਨੀਂਹ ਪੱਥਰ ਰੱਖ ਕੇ ਕਿ ਅਸੀਂ ਬਹੁਤ ਸਾਰੇ ਪੈਸੇ ਲਗਾਤੇ ਹੈ, ਸਕੂਲਾਂ ਦੇ ਵਿੱਚ ਟੀਚਰ ਪੂਰੇ ਹੈ ਤਾਂ ਉਹਨਾਂ ਨੇ ਸਮਾਰਟ ਸਕੂਲ ਬਣਾ ਰਹੀ ਹੈ। ਪਰ ਅਸਲ ਦੇ ਵਿੱਚ ਮੁੱਦਾ ਕਿ ਸਕੂਲਾਂ ਦੇ ਵਿੱਚ ਟੀਚਰ ਕਿੰਨੇ ਕੁ ਆ? ਅਸੀਂ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਮੌਜੂਦ ਹਾਂ, ਜਿਸ ਦਾ ਕਿ ਨਾਮ ਵੇਰਾ, ਪਿੰਡ ਮਹਿਤਪੁਰ ਦੇ ਨਜ਼ਦੀਕ ਬਲਾਕ ਸ਼ਾਹਕੋਟ ਦੇ ਵਿੱਚ ਪੈਂਦਾ ਵੇਰਾ, ਉੱਥੋਂ ਦਾ ਸਕੂਲ ਹੈ। ਤਾਂ ਸਕੂਲ ਦੇ ਹਾਲਾਤ ਕੀ ਹੈ? ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ ਦੇ ਵਿੱਚ ਟੀਚਰ ਦੋ ਹੈ, ਅਜੇ ਤੱਕ ਇੱਥੇ ਨੀਂਹ ਪੱਥਰ ਤਾਂ ਨਹੀਂ ਰੱਖਿਆ ਗਿਆ। ਜੇ ਰੱਖਿਆ ਵੀ ਜਾਵੇਗਾ ਤਾਂ ਫਿਰ ਉਹ ਟੀਚਰ ਪੂਰੇ ਤਾਂ, ਮੈਡਮ 2 ਮਿੰਟ ਜੀ, ਸ਼ਾਇਦ ਜੇ ਨੀਂਹ ਪੱਥਰ ਰੱਖਿਆ ਵੀ ਜਾਂਦਾ ਤਾਂ ਟੀਚਰ ਪੂਰੇ ਤਾਂ ਮੇਰੇ ਖਿਆਲ ਨਾਲ ਇੱਥੋਂ ਨਹੀਂ ਕਰਨਗੇ, ਨੀਂਹ ਪੱਥਰ ਰੱਖਣ ਜ਼ਰੂਰ ਆਉਣਗੇ। ਤਾਂ ਸਕੂਲ ਦੀ ਤਸਵੀਰ ਦਿਖਾਉਂਦੇ ਹਾਂ। ਇੱਧਰ ਸਕੂਲ ਦੇਖ ਸਕਦੇ ਹੋ, ਸਕੂਲ ਦੀ ਬਿਲਡਿੰਗ ਬਣੀ ਹੋਈ ਹੈ, ਕਮਰੇ ਵਗੈਰਾ ਸਾਰੇ ਤਿਆਰ ਹੈ, ਪਰ ਅੰਦਰ ਬੱਚੇ ਬੈਠੇ ਆ। ਤਾਂ ਸਕੂਲ ਦੇ ਹਾਲਾਤ ਕੀ ਹੈ, ਉਹਨਾਂ ਕੋਲੋਂ ਅੰਦਰ ਜੋ ਬੱਚੇ ਬੈਠੇ ਗੱਲਬਾਤ ਕਰਦੇ ਹਾਂ। ਦੋ ਇਹ ਸਕੂਲ ਨੇ, ਇਹ ਸਕੂਲ ਹੈ ਪ੍ਰਾਇਮਰੀ ਸਕੂਲ, ਤੇ ਸਕੂਲ ਦੇ ਵਿੱਚ ਟੀਚਰ ਸਿਰਫ ਦੋ ਨੇ ਤੇ ਬੱਚੇ ਬੈਠੇ। ਬੇਟਾ, ਕੀ ਨਾਮ ਹੈ?
ਜੀ ਜਸਪ੍ਰੀਤ।
ਮੈਡਮ ਰੋਜ਼ ਆਉਂਦੇ?
ਹਾਂ।
ਹਰ ਰੋਜ਼ ਆਉਂਦੇ ਆ? ਪੜ੍ਹਾਉਂਦੇ ਆ? ਤਾਂ ਇਹ ਸਕੂਲ ਤੁਸੀਂ ਦੇਖ ਸਕਦੇ ਹੋ, ਪ੍ਰਾਇਮਰੀ ਸਕੂਲ ਦੀ ਇਹ ਤਸਵੀਰ ਹੈ। ਤਾਂ ਇਸ ਤੋਂ ਬਾਅਦ ਜੇਕਰ ਪੰਜਵੀਂ ਤੱਕ ਸਕੂਲ ਹੈ ਤਾਂ ਟੀਚਰ ਹੋਣੇ ਲਾਜ਼ਮੀ ਹੈ, ਜ਼ਰੂਰੀ ਹੈ, ਪਰ ਸਕੂਲਾਂ ਨੂੰ ਚਲਾਉਣ ਦੇ ਲਈ ਸਿਰਫ ਦੋ ਟੀਚਰ ਆ ਰਹੇ ਹੈ, ਕਿਉਂਕਿ ਦੋ ਹੀ ਹੈ ਤਾਂ ਉਹਨਾਂ ਦੇ ਵਿੱਚੋਂ ਇੱਕ ਟੀਚਰ ਛੁੱਟੀ 'ਤੇ ਹੈ। ਤਾਂ ਮੈਡਮ ਨਾਲ ਗੱਲਬਾਤ ਕਰਦੇ ਹਾਂ, ਛੁੱਟੀ 'ਤੇ ਕਿਉਂ ਹੈ, ਕਿ ਛੁੱਟੀ 'ਤੇ ਹੈ ਜਾਂ ਨਹੀਂ। ਪਰ ਜੋ ਸਾਨੂੰ ਪਤਾ ਲੱਗਿਆ, ਕਹਿੰਦੇ ਇੱਕ ਟੀਚਰ ਛੁੱਟੀ 'ਤੇ ਹੈ, ਪਰ ਅੱਜ ਪੰਜਵੀਂ ਕਲਾਸ ਦੇ ਸਕੂਲ ਦੇ ਵਿੱਚ ਟੀਚਰ ਤਕਰੀਬਨ ਇੱਕ ਹੀ ਹੈ। ਤਾਂ ਹਾਂ ਮੈਡਮ, ਕਰਵਾ ਦਿਓ ਗੱਲ ਜੀ। ਹਾਂਜੀ, ਲਾਓ ਫੋਨ। ਮੈਡਮ, ਤੁਸੀਂ ਦੱਸ ਦਿਓ, ਕੋਈ ਨਹੀਂ, ਸਕੂਲ 'ਚ ਕਿੰਨੇ ਟੀਚਰ ਹੈ ਜੀ?
ਦੋ ਟੀਚਰ ਨੇ।
ਅੱਜ ਤੁਸੀਂ ਇਕੱਲੇ ਹੀ ਹੋ ਜੀ?
ਹਾਂਜੀ।
ਦੂਸਰੇ ਟੀਚਰ ਕਿੱਥੇ ਹੈ ਜੀ?
ਮੈਡਮ ਛੁੱਟੀ ਤੇ ਹੈ ਜੀ।
ਛੁੱਟੀ ਤੇ, ਗੱਲ ਕਰਵਾ ਦਿਓ ਕੋਈ।
ਚਲੋ ਫੋਨ।
ਤਾਂ ਅਜੇ ਵਿਅਸਤ ਹੈ, ਸੰਦੀਪ ਮੈਡਮ ਦਾ ਨਾਮ ਹੈ।
ਹੈ ਉਹ ਕਿਸੇ ਦੂਜੀ ਕਾਲ ਤੇ ਵਿਅਸਤ ਹੈ। ਕਿਰਪਾ ਕਰਕੇ ਇੰਤਜ਼ਾਰ ਕਰੋ ਜਾਂ ਥੋੜ੍ਹੀ ਦੇਰ ਬਾਅਦ ਦੁਬਾਰਾ ਕੋਸ਼ਿਸ਼ ਕਰੋ। आपने जिस व्यक्ति को कॉल किया है। ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਕਿਸੇ ਦੂਜੀ ਕਾਲ ਤੇ ਵਿਅਸਤ ਹੈ। ਕਿਰਪਾ ਕਰਕੇ ਇੰਤਜ਼ਾਰ ਕਰੋ ਜਾਂ ਥੋੜ੍ਹੀ ਦੇਰ ਬਾਅਦ ਦੁਬਾਰਾ ਕੋਸ਼ਿਸ਼ ਕਰੋ।
ਮੈਡਮ, ਵੇਟਿੰਗ ਚੱਲ ਰਹੀ ਹੈ।
ਆਪਨੇ ਜਿਸ ਵਿਅਕਤੀ ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਕਿਸੇ ਦੂਜੀ ਕਾਲ ਤੇ ਵਿਅਸਤ ਹੈ। ਕਿਰਪਾ ਕਰਕੇ ਇੰਤਜ਼ਾਰ ਕਰੋ ਜਾਂ ਥੋੜ੍ਹੀ ਦੇਰ ਬਾਅਦ ਦੁਬਾਰਾ ਕੋਸ਼ਿਸ਼ ਕਰੋ।
ਤਾਂ ਇਹ ਟੀਚਰਾਂ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਵੇਟਿੰਗ ਦੇ ਵਿੱਚ ਉਹ ਮੈਡਮ ਦਾ ਫੋਨ ਹੈ ਜਿਹਨਾਂ 'ਤੇ ਫੋਨ ਲਗਾ ਰਹੇ ਆ।
आपने जिस व्यक्ति को कॉल किया है वो अभी दूसरे कॉल पर व्यस्त है। कृपया प्रतीक्षा करें या कुछ समय पश्चात प्रयास करें।
ਜੇਕਰ ਆਪਣੀ ਮੈਡਮ ਆਪਣੇ ਟੀਚਰ ਦੇ ਫੋਨ ਇੰਨੇ ਟਾਈਮ 'ਚ ਅਟੈਂਡ ਨਹੀਂ ਕਰ ਰਹੇ, ਤਾਂ ਤੁਸੀਂ ਅੱਗੇ ਅੰਦਾਜ਼ਾ ਲਗਾ ਸਕਦੇ ਹੋ।
Person you have called is speaking to someone else. ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਕਿਸੇ ਦੂਜੀ ਕਾਲ ਤੇ ਵਿਅਸਤ ਹੈ।
ਲਓ ਜੀ, 5 ਤੋਂ 7 ਵਾਰ ਫੋਨ ਲਾ ਲਿਆ, ਪਰ ਅਜੇ ਤੱਕ ਫੋਨ ਵੇਟਿੰਗ ਦੇ ਵਿੱਚ ਹੈ, ਇੰਤਜ਼ਾਰ ਕਰ ਲਓ।
ਕਿਰਪਾ ਕਰਕੇ ਇੰਤਜ਼ਾਰ ਕਰੋ ਜਾਂ ਥੋੜ੍ਹੀ ਦੇਰ ਬਾਅਦ ਦੁਬਾਰਾ ਕੋਸ਼ਿਸ਼
ਫੋਨ ਕੱਟਦਾ, ਦੁਬਾਰਾ ਫਿਰ ਲਾ ਦਿੰਦੇ ਉਸੇ ਨੰਬਰ। ਮੈਂ ਫਿਰ ਜਾਣਕਾਰੀ ਦੱਸਦਾ, ਜੋ ਫੋਨ ਹੈ ਇਹ ਮੈਡਮ ਦਾ ਫੋਨ ਹੈ ਅਤੇ ਸਕੂਲ ਦੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਕਿ ਕਮਰੇ ਵਗੈਰਾ ਤਾਂ ਬਣੇ ਹੋਏ, ਪਰ ਟੀਚਰਾਂ ਦੀ ਬਹੁਤ ਜ਼ਿਆਦਾ ਕਮੀ ਹੈ।
ਕੀਤਾ ਹੈ, ਉਹ ਕਿਸੇ ਦੂਜੀ ਕਾਲ ਤੇ ਵਿਅਸਤ ਹੈ। ਕਿਰਪਾ ਕਰਕੇ ਜਾਂ
ਤਾਂ ਇੱਧਰ ਅੱਗੇ ਤੱਕ ਤਸਵੀਰ ਤੁਸੀਂ ਦੇਖ ਸਕਦੇ ਹੋ।
किया है दूसरे कॉल पर व्यस्त है।
ਤਾਂ ਪਰ ਗੱਲ ਹੈ ਕਿ ਪੰਜਵੀਂ ਤੱਕ ਦਾ ਸਕੂਲ ਹੈ, ਪਰ ਮੈਡਮ ਜੋ ਟੀਚਰ ਹੈ ਉਹਨਾਂ ਦੇ ਵਿੱਚ ਅੱਜ ਇੱਕ ਹੀ ਮੌਜੂਦ ਹੈ ਅਤੇ ਇੱਕ ਨਜ਼ਦੀਕ ਇੱਥੋਂ ਪਿੰਡ ਦੀ ਬੇਟੀ ਪ੍ਰਾਈਵੇਟ ਇੱਥੇ ਪੜ੍ਹਾਉਣ ਆਉਂਦੀ ਹੈ।
या कुछ समय पश्चात।
ਪਰ ਇੱਥੋਂ ਅੱਗੇ ਜੋ ਆਹ ਸਕੂਲ ਹੈ। ਬੇਟਾ, ਕੀ ਨਾਮ ਹੈ?
ਏਕਮ ਸਿੰਘ।
ਸੰਦੀਪ ਮੈਡਮ ਆਏ ਨਹੀਂ ਅੱਜ?
ਮੈਂ ਜੀ, ਸਰ ਜੀ ਨਹੀਂ।
ਨਹੀਂ ਆਏ? ਕੱਲ੍ਹ ਆਏ ਸੀਗੇ?
ਸਰ ਜੀ, ਹਾਂਜੀ।
ਕੱਲ੍ਹ ਆਏ ਸੀਗੇ?
ਕੱਲ੍ਹ ਨਹੀਂ ਆਏ।
ਕੱਲ੍ਹ ਵੀ ਨਹੀਂ ਆਏ? ਕਿੰਨੇ ਦਿਨ ਹੋ ਗਏ ਨਹੀਂ ਆਏ?
ਜੀ, 2 ਦਿਨ ਹੀ ਹੋਏ।
2 ਦਿਨ ਹੋ ਗਏ। ਫਿਰ ਪੜ੍ਹਦੇ ਕਿੱਦਾਂ?
ਮੈਡਮਾਂ ਪੜ੍ਹਾਉਂਦੀਆਂ ਦੂਸਰੀਆਂ।
ਇੱਥੇ ਫਿਰ ਇਹੀ ਮੈਡਮ ਪੜ੍ਹਾਉਂਦੇ ਆ?
ਹਾਂਜੀ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਅੱਗੇ ਫਿਰ ਮੈਡਮ ਨੂੰ ਫੋਨ ਲਾਉਣ ਦੀ ਆਪਾਂ
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਕਿਸੇ ਦੂਜੀ ਕਾਲ ਤੇ ਵਿਅਸਤ ਹੈ।
ਅਜੇ ਤੱਕ ਉਹੀ ਹੈ,
ਕਿਰਪਾ ਕਰਕੇ ਇੰਤਜ਼ਾਰ ਕਰੋ ਜਾਂ ਥੋੜ੍ਹੀ ਦੇਰ ਬਾਅਦ ਦੁਬਾਰਾ ਕੋਸ਼ਿਸ਼ ਕਰੋ।
ਅਜੇ ਤੱਕ ਇੰਤਜ਼ਾਰ ਕਰੋ ਜੀ। ਹਾਂਜੀ, ਇੱਕ ਇੱਥੇ ਹੋਰ ਗੱਲ ਤੁਹਾਨੂੰ ਖਾਸ ਦੱਸਾਂ ਕਿ ਜਦੋਂ ਸਕੂਲ 'ਚ ਅਸੀਂ ਐਂਟਰ ਕੀਤਾ ਤਾਂ ਇੱਧਰ ਕਲਾਸ ਨੂੰ ਦਿਖਾ, ਇੱਧਰ ਕੈਮਰਾ ਮਾਰ ਕੇ ਦਿਖਾਉਣਾ ਕਿ ਜੋ ਪਰਲੀ ਕਲਾਸ ਹੈ ਉਹ ਲੋਕ ਲਾਇਆ ਹੋਇਆ ਸੀ ਅੰਦਰੋਂ, ਖੜਕਾਉਣ 'ਤੇ ਗੇਟ ਖੁੱਲ੍ਹੇਗਾ।
आपने जिस
ਜਦੋਂ ਮੈਡਮ ਨੂੰ ਪੁੱਛਿਆ ਤਾਂ ਉਹ ਕਹਿੰਦੇ ਕਿ ਇੱਥੇ ਨੇੜੇ ਕਬਰਾਂ, ਬੱਚੇ ਉੱਧਰ ਖੇਡਣ ਚਲੇ ਜਾਂਦੇ ਆ, ਤਾਂ ਕਰਕੇ ਅਸੀਂ ਇੱਦਾਂ ਰੱਖਿਆ ਹੋਇਆ। ਅਤੇ ਇਸ ਤੋਂ ਬਾਅਦ ਹੁਣ ਇੱਕ ਕਲਾਸ ਇੱਧਰ ਵੀ ਇੱਕ ਹੈ। ਤਾਂ ਹਾਂ ਹਾਂ ਹੈਲੋ, ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਮੈਡਮ, ਪੱਤਰਕਾਰ ਹਰਦੀਪ ਸਿੰਘ ਗੱਲ ਕਰ ਰਿਹਾ ਜੀ NNR news ਤੋਂ।
ਹਾਂਜੀ,
ਮੈਡਮ, ਤੁਸੀਂ ਛੁੱਟੀ 'ਤੇ ਹੋ ਅੱਜ ਜੀ?
ਮੈਂ ਸਰ ਛੁੱਟੀ 'ਤੇ ਹਾਂ, ਬਕਾਇਦਾ ਮੇਰੀ ਛੁੱਟੀ ਲਈ ਹੋਈ ਆ।
ਠੀਕ ਹੈ। ਤੇ ਮੈਡਮ, ਸਕੂਲ ਦੇ ਵਿੱਚ ਟੀਚਰ ਕਿੰਨੇ ਆ ਜੀ?
ਟੀਚਰ ਆਪਾਂ ਸਰ ਇੱਕੋ ਹੀ, ਦੋ ਹੀ ਜਾਣੀਆਂ ਅਸੀਂ।
ਤੁਸੀਂ ਦੋ ਜਣੇ ਹੋ ਤੇ
ਪਰ ਮੈਨੂੰ ਇਹ ਦੱਸੋ ਸਰ, ਇਹ ਕੀ ਰੀਜ਼ਨ ਬਣਿਆ?
ਕਿੱਦਾਂ ਜੀ?
ਮਤਲਬ ਵੀ ਤੁਹਾਨੂੰ ਕਿਸੇ ਨੇ ਕੰਪਲੇਂਟ ਕੀਤੀ ਆ?
ਨਹੀਂ ਮੈਡਮ, ਅਸੀਂ ਆਪਣੇ ਆਪ ਆਏ ਹਾਂ। ਗੱਲ ਇਹ ਕਿ ਸਕੂਲ ਦੇ ਵਿੱਚ ਟੀਚਰ ਬੜੇ ਘੱਟ ਆ, ਸਰਕਾਰ ਕਹਿ ਰਹੀ ਹੈ ਕਿ ਸਮਾਰਟ ਸਕੂਲ ਅਸੀਂ ਬਣਾ ਦੇਣੇ ਆ, ਟੀਚਰ ਪੂਰੇ ਆ, ਤੇ ਅਸੀਂ ਇਸੇ ਕਰਕੇ ਆਏ ਸੀ।
ਇਹ ਤਾਂ ਗੱਲ ਸਰ ਜਾਇਜ਼ ਹੈ, ਇਹ ਗੱਲ ਬਿਲਕੁਲ ਜਾਇਜ਼ ਹੈ। ਅਸੀਂ ਵੀ ਕਾਫੀ ਟਾਈਮ ਤੋਂ ਮੰਗ ਕਰਨ ਡਏ ਹਾਂ, ਕਿਉਂਕਿ ਜਿਹੜੇ ਤੁਹਾਡੇ ਕੋਲ ਮੈਡਮ ਹੈਗੇ ਆ, ਇਹਨਾਂ ਦੀ ਖੁਦ ਦੀ ਮੈਡੀਸਿਨ ਚੱਲਣ ਡਈ ਆ।
ਠੀਕ ਹੈ ਜੀ।
ਤੇ ਫਿਰ ਓਵਰਆਲ ਕੰਮ ਜਿਹੜਾ ਸਾਰਾ ਮੇਰੇ ਤੇ ਆ। ਹੁਣ ਵੀ ਜਦੋਂ ਆਏ ਸੀ ਕੋਈ ਆਮ ਆਦਮੀ ਪਾਰਟੀ ਦੇ ਬੰਦੇ, ਉਹਨਾਂ ਨੇ ਵੀ ਕਿਹਾ ਜੀ ਮੈਡਮ ਮੰਗ ਰੱਖੋ। ਮੈਂ ਕਿਹਾ ਮੰਗ ਸਾਡੀ ਇੱਕੋ ਹੀ ਆ ਵੀ ਸਾਨੂੰ ਟੀਚਰ ਦਿਓ, ਵੀ ਜਿੰਨੀ ਸਾਡੇ ਤੋਂ ਸਟਰੈਂਥ ਹੈਗੀ ਆ।
ਮੈਡਮ, ਕੀ ਲੱਗਦਾ ਸੀ, ਇੱਕ ਪਾਸੇ ਤਾਂ ਸਰਕਾਰ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਸਕੂਲਾਂ 'ਚ ਟੀਚਰ ਪੂਰੇ ਆ, ਸਮਾਰਟ ਸਕੂਲ ਬਣਾਤੇ ਆ, ਤੇ ਪੰਜਵੀਂ ਤੱਕ ਦਾ ਸਕੂਲ ਹੈ ਤੇ ਟੀਚਰ ਸਿਰਫ ਦੋ ਹੀ ਹੈ, ਤੁਹਾਡੇ ਉੱਪਰ ਵੀ ਕਿੰਨਾ ਬੋਝ ਹੈ?
ਹਾਂਜੀ
ਕਈ ਵਾਰ ਤੇ ਕਿਤੇ ਕੋਈ ਬੱਚੇ ਇਕੱਠੇ ਕਰਕੇ ਦੋ ਕਲਾਸਾਂ ਪੜ੍ਹਾਉਣਾ ਪੈਂਦਾ ਹੈ।
ਸਰ, ਬਹੁਤ ਜ਼ਿਆਦਾ ਬੋਝ ਆ। ਮੇਰੀ ਹੁਣ ਵੀ ਇੱਕ ਪੇਰੈਂਟਸ ਨਾਲ ਗੱਲ ਹੋ ਕੇ ਹਟੀ। ਸਰ, ਆਪਾਂ ਪੇਰੈਂਟਸ ਨਾਲ ਕੰਸਰਨ ਕਰਦੇ ਆ ਨਾ, ਉਹਨਾਂ ਨੂੰ ਇਹ ਚੀਜ਼ ਨਹੀਂ ਦਿਖਦੀ ਗੀ ਕਿ ਇੱਕ ਟੀਚਰ ਤੇ ਕਿੰਨਾ ਜ਼ਿਆਦਾ ਬਰਡਨ ਆ। ਹੁਣ ਸਰ ਮੇਰਾ ਪਰਸੋਂ ਐਕਸੀਡੈਂਟ ਹੋਇਆ, ਮੈਂ ਬੈੱਡ ਰੈਸਟ ਤੇ ਆ।
ਹਾਂਜੀ।
ਮੈਂ ਦੱਸੋ ਕਿਹੜੀ ਚੀਜ਼ ਦਾ ਕਿਹਨੂੰ ਜਵਾਬ ਦੇਵਾਂ ਸਰ?
ਮੈਡਮ ਅੱਜ ਇੱਕ
ਉਹਨਾਂ ਨੂੰ ਲੱਗਦਾ ਮੇ ਬੀ ਮੈਂ ਛੁੱਟੀ ਤੇ ਆ। ਸਰ, ਮੇਰੀ ਛੁੱਟੀ ਭਰੀ ਹੁੰਦੀ ਆ।
ਮੈਡਮ, ਇੱਕ ਅੱਜ ਵੱਡੀ ਰੈਲੀ ਹੈ ਸੀਐਮ ਭਗਵੰਤ ਮਾਨ ਦੀ, ਤੁਹਾਨੂੰ ਕੋਈ ਫੋਨ ਵਗੈਰਾ ਆਇਆ ਕਿ ਤੁਸੀਂ ਵੀ ਆਓ ਉੱਥੇ?
ਸਰ, ਇੱਥੇ ਜਿਹੜੇ ਸਿੱਖਿਆ ਕ੍ਰਾਂਤੀ ਦੀ ਆ?
ਨਹੀਂ ਜੀ, ਯੁੱਧ ਨਸ਼ਿਆਂ ਵਿਰੁੱਧ ਜੀ।
ਯੁੱਧ ਨਸ਼ਿਆਂ ਵਿਰੁੱਧ ਨਹੀਂ, ਫੋਨ ਨਹੀਂ ਮੈਨੂੰ ਆਇਆ ਸਰ ਕੋਈ ਪਰਸਨਲ।
ਸਿੱਖਿਆ ਕ੍ਰਾਂਤੀ ਵਾਲਿਆਂ ਦਾ ਕੋਈ ਫੋਨ ਆਇਆ ਕਿ ਅਸੀਂ ਸਿੱਖਿਆ ਪੱਧਰ ਨੂੰ ਉੱਚਾ ਚੱਕ ਰਹੇ ਹਾਂ, ਸਕੂਲ ਦਾ ਇੰਨੀ ਟਾਈਮ ਨੂੰ ਉਦਘਾਟਨ ਅਸੀਂ ਕਰਨਾ, ਕਿ ਤੁਸੀਂ ਸਕੂਲ 'ਚ ਰਹੋ ਜੇ ਅਸੀਂ ਆਉਣਾ ਵਾ?
ਸਰ, ਪੰਜਾਬ ਸਿੱਖਿਆ ਕ੍ਰਾਂਤੀ ਚੱਲਣ ਡਈ ਆ, ਹਰ ਸਕੂਲ ਦੇ ਵਿੱਚ ਜਿਹੜੀ ਵਿਜ਼ਿਟਿੰਗ ਹੋ ਰਹੀ ਆ, ਉੱਥੇ ਜ਼ਰੂਰ ਸਾਡੇ ਮੈਡਮ ਵੀ ਜਾਂਦੇ ਆ।
ਹਾਂਜੀ। ਤਾਂ ਮੈਨੂੰ ਕੀ ਕੀ ਡਿਮਾਂਡ ਕੀ ਕਰਦੇ ਹੋ?
ਟੀਚਰ ਦਾ ਮੰਗ ਜਿਹੜੀ ਸਰ ਉਹ ਆਪਣੇ ਗਾਂ ਹਨਾ, ਬੱਚੇ ਨੂੰ ਟੀਚਰ ਨਹੀਂ ਦਿਖੂਗਾ ਤਾਂ ਮੇਰੇ ਕੋਲ।
ਤੇ ਸਕੂਲ 'ਚ ਹੋਰ ਮੈਨੂੰ ਇੱਕ ਹੋਰ ਮੈਡਮ ਨੇ ਦੱਸਿਆ, ਮੈਨੂੰ ਕਹਿੰਦੇ ਕਿ ਸਾਨੂੰ ਇੱਕ ਵੱਡੀ ਪ੍ਰੋਬਲਮ ਹੈ, ਕਹਿੰਦੇ ਕਦੋਂ ਕਿ ਬੱਚੇ ਬਾਹਰ ਖੇਡਣ ਲਈ ਇੱਧਰ ਕਬਰਾਂ ਵਾਲੀ ਸਾਈਡ ਚਲੇ ਜਾਂਦੇ ਆ, ਤੇ ਉਸ ਦੀ ਬੜੀ ਦਿੱਕਤ ਆਉਂਦੀ ਹੈ ਸਾਨੂੰ।
ਸਰ, ਕਬਰਾਂ ਵਾਲੀ ਸਾਈਡ ਤਾਂ ਦੇਖੋ ਸਾਡੀ ਇੱਕ ਬਾਊਂਡਰੀ ਵਾਲ ਨਹੀਂ ਬਣੀ ਹੋਈਗੀ।
ਹਾਂਜੀ।
ਉਹਦੀ ਜਿਹੜੀ ਪੰਚਾਇਤ ਆ, ਉਹ ਪੂਰੀ ਕੋਸ਼ਿਸ਼ ਦੇ ਵਿੱਚ ਆ ਵੀ ਆਪਾਂ ਜਿਹੜੀ ਉਹ ਤਿਆਰ ਕਰਵਾ ਦੇਣੀ ਆ। ਇਹ ਪਹਿਲਾਂ ਕਿਸੇ ਰੌਲੇ ਕਰਕੇ ਨਹੀਂ ਬਣਨ ਡਈ ਸੀਗੀ, ਪਰ ਇਸ ਵਾਰ ਪੂਰਾ ਸਰ ਮੇਰਾ ਜ਼ੋਰ ਲੱਗਾ ਹੋਇਆ ਵੀ ਇਹ ਕੰਧ ਜਿਹੜੀ ਆ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਖੜੀ ਕਰਾ ਦੇਣੀ। ਸਰ, ਇਹਦੇ ਵਿੱਚ ਰਾਜਨੀਤਿਕ ਮਾਮਲੇ ਬੜੇ ਆ।
ਠੀਕ ਹੈ ਜੀ।
ਹਾਂਜੀ, ਉਹਨਾਂ ਚੋਂ ਵੀ ਤਾਂ ਆਪਾਂ ਨਿਕਲਣਾ ਹੈ ਨਾ। ਹਰ ਚੀਜ਼ ਹੁਣ ਆਪਾਂ ਚੁਟਕੀ ਮਾਰ ਕੇ ਤਾਂ ਸਰ ਨਹੀਂ ਹੁੰਦੀ ਗੀ, ਆਪਾਂ ਆਪ ਸਿਆਣੇ ਆ।
ਮੈਡਮ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਮਿਹਰਬਾਨੀ ਜੀ।
ਹਾਂਜੀ।
ਤਾਂ ਇਹ ਮੈਡਮ ਸੰਦੀਪ ਮੈਡਮ ਸੀ, ਕਹਿੰਦੇ ਕਿ 2 ਦਿਨ ਪਹਿਲਾਂ ਮੇਰਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਮੈਂ ਬੈੱਡ ਰੈਸਟ 'ਤੇ ਹਾਂ। ਪਰ ਜੇਕਰ ਸਕੂਲ ਦੇ ਵਿੱਚ ਤਕਰੀਬਨ ਪੰਜਵੀਂ ਤੱਕ ਸਕੂਲ ਹੈ ਤਾਂ ਚਾਰ ਟੀਚਰ ਵੀ ਹੁੰਦੇ ਤਾਂ ਅੱਜ ਇਹ ਬੱਚੇ ਜੋ ਪੜ੍ਹਨ ਆਉਂਦੇ ਆ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਉਂਦੀ। ਤਾਂ ਹਾਲਾਤ ਬਹੁਤ ਮਾੜੇ ਨੇ ਸਕੂਲ ਪਿੰਡ ਵੇਹਰਾਂ ਦੀ ਤਸਵੀਰ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਇਹ ਬੱਚੇ ਬੈਠੇ ਆ। ਦੋ ਕਲਾਸਾਂ ਦੇ ਵਿੱਚ ਇਹਨਾਂ ਬੱਚਿਆਂ ਨੂੰ ਰੱਖਿਆ ਗਿਆ, ਕਿਉਂਕਿ ਜੇਕਰ ਦੋ ਕਲਾਸ ਕਮਰਿਆਂ 'ਚ ਰੱਖਿਆ ਗਿਆ, ਤਕਰੀਬਨ ਚਾਰਾਂ ਦੇ ਵਿੱਚ ਟੀਚਰ ਹੋਣੇ ਚਾਹੀਦੇ ਸੀ, ਪਰ ਪੰਜਾਬ ਸਰਕਾਰ ਦੇ ਜੋ ਵਾਅਦੇ ਨੇ ਉਹ ਖੋਖਲੇ ਨਜ਼ਰ ਆ ਰਹੇ ਨੇ। ਪ੍ਰੋਜੈਕਟਰ ਲੱਗਿਆ ਹੋਇਆ, ਦੇਖ ਲਓ, ਰੰਗਾਂ ਦੀ ਖੇਡ ਹੋਲੀ ਉੱਪਰ ਆ ਰਿਹਾ। ਪਰ ਇਹ ਲੱਗੇ ਲਗਾਇਆਂ ਦਾ ਫਾਇਦਾ ਕੀ ਹੈ ਜੇਕਰ ਇੱਥੇ ਟੀਚਰ ਨਹੀਂ, ਬੱਚਿਆਂ ਨੂੰ ਪੜ੍ਹਾਉਣਾ ਹੀ ਨਹੀਂ ਕਿਸੇ ਨੇ। ਦੋ ਟੀਚਰ ਕਿੰਨਾ ਕੁ ਮੈਨੇਜ ਕਰ ਲੈਣਗੇ ਇਹ ਸਾਰੇ ਸਕੂਲ ਨੂੰ? ਇਕੱਲੀ ਬਿਲਡਿੰਗ ਨਹੀਂ, ਤੇ ਅਜੇ ਤੱਕ ਇਹ ਸਕੂਲ ਦਾ ਸਿੱਖਿਆ ਕ੍ਰਾਂਤੀ ਤਹਿਤ ਇੱਥੇ ਨੀਂਹ ਪੱਥਰ ਨਹੀਂ ਰੱਖਿਆ ਗਿਆ। ਨਹੀਂ ਤਾਂ ਆਮ ਸਕੂਲਾਂ ਦੇ ਵਿੱਚ ਇੱਥੇ ਲਗਾਤਾਰ ਸਿੱਖਿਆ ਕ੍ਰਾਂਤੀ ਤਹਿਤ ਨੀਂਹ ਪੱਥਰ ਵੀ ਰੱਖੇ ਜਾ ਰਹੇ ਆ, ਪਰ ਸਕੂਲਾਂ ਦੇ ਵਿੱਚ ਟੀਚਰਾਂ ਦੀ ਇੱਕ ਭਾਰੀ ਕਮੀ ਹੈ। ਇਕੱਲੀ ਇਸੇ ਸਕੂਲ ਦੀ ਨਹੀਂ, ਜਦੋਂ ਕੋਈ ਸਵਾਲ ਚੱਕੇ ਜਾਂਦੇ ਆ ਤਾਂ ਫਿਰ ਹਲਕਾ ਵਿਧਾਇਕ ਹੋਣ ਜੇ ਹਲਕਾ ਇੰਚਾਰਜ ਹੋਣ, ਫਿਰ ਉਹ ਕਹਿੰਦੇ ਆ ਕਿ ਨਹੀਂ, ਸਾਡੇ ਤਾਂ ਟੀਚਰ ਪੂਰੇ ਆ, ਅਸੀਂ ਤਾਂ ਕੰਧ ਦਾ ਕਦ ਸਕੂਲ ਦਾ ਉਦਘਾਟਨ ਕਰ ਦਿੰਦੇ ਆ। ਬਲਕਿ ਕਈ ਥਾਵਾਂ 'ਤੇ ਤਾਂ ਇਹ ਵੀ ਹੋਇਆ ਕਿ ਕੰਧਾਂ ਦਾ ਉਦਘਾਟਨ ਕਰਕੇ ਤੇ ਨੀਂਹ ਪੱਥਰ ਰੱਖ ਦਿੱਤੇ ਜਾਂਦੇ ਆ ਸਿੱਖਿਆ ਕ੍ਰਾਂਤੀ ਤਹਿਤ। ਪਰ ਇਹ ਸਕੂਲ ਦੇ ਹਾਲਾਤ ਕੀ ਹੈ, ਤੁਸੀਂ ਸਾਰੇ ਦੇਖ ਚੁੱਕੇ ਹੋ। ਪ੍ਰਾਇਮਰੀ ਸਕੂਲ ਹੈ ਪਿੰਡ ਵੇਰਾਂ ਦਾ, ਟੀਚਰਾਂ ਦੀ ਇੱਥੇ ਕਮੀ, ਤਕਰੀਬਨ ਦੋ ਟੀਚਰ, ਤਕਰੀਬਨ ਕਿ ਦੋ ਹੀ ਟੀਚਰ ਸਕੂਲ ਦੇ ਵਿੱਚ, ਔਰ ਇੱਕ ਟੀਚਰ ਦਾ ਐਕਸੀਡੈਂਟ ਹੋਇਆ ਤੇ ਉਹ ਬੈੱਡ ਰੈਸਟ ਤੇ ਹੈ, ਤੇ ਅੱਜ ਸਕੂਲ ਦੇ ਵਿੱਚ ਇੱਕੋ ਟੀਚਰ ਹੈ ਪੰਜਵੀਂ ਦੇ ਸਕੂਲ ਦੇ ਵਿੱਚ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਅੱਜ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਸੀਐਮ ਮਾਨ ਵੱਡੇ ਵੱਡੇ ਦਾਅਵੇ ਕਰਨਗੇ, ਉੱਥੇ ਕਿਸੇ ਸਿੱਖਿਆ ਕ੍ਰਾਂਤੀ ਸਕੂਲਾਂ ਦੇ ਬੜੇ ਵਧੀਆ ਬਣਾ ਤੇ, ਪਰ ਅਸਲ ਦੇ ਵਿੱਚ ਜ਼ਮੀਨੀ ਪੱਧਰ ਦੀ ਗਰਾਊਂਡ ਰਿਪੋਰਟ ਹੈ ਜੋ ਉਹ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਨਾਲ ਹਰਦੀਪ, NNR news, ਪਿੰਡ ਵੇਰਾ।